ਉਹ ਰਾਜ, ਉਹ ਯਾਰ ਮਾੜਾ ਜਿਹਾ ਫੋਨ ਦੇਈ ਯਾਰ, ਮੇਰਾ ਰੀਚਾਰਜ ਖਤਮ ਹੋਇਆ, ਸਹੇਲੀ ਨਾਲ ਗੱਲ ਕਰਨੀ ਸੀ।
ਲੈ ਫੜ ਯਾਰ।
ਉਹ ਮੈਨੂੰ ਲੱਗਦਾ ਚੱਕਿਆ ਨਹੀਂ ਉਹਨੇ। ਉਹ ਮ- ਨਾਲੇ ਨੰਬਰ ਡਿਲੀਟ ਕਰਦੀ ਯਾਰ।
ਕਿਉਂ, ਕੀ ਗੱਲ, ਤੈਨੂੰ ਮੇਰੇ ਤੋਂ ਭਰੋਸਾ ਨਹੀਂ?
ਉਹ ਨਹੀਂ ਹੈ ਭਰੋਸਾ ਯਾਰ। ਚੱਲ ਕੋਈ ਗੱਲ ਨਹੀਂ, ਚੱਲ ਚੱਲਦਾ ਫਿਰ ਮੈਂ, ਮਿਲਦੇ ਆ ਫਿਰ।
ਮਸਤ ਪਲਾਨਿੰਗ। ਹੈਲੋ, ਉਹ ਮੈਂ ਜੀ ਦੀਪ ਦਾ ਫਰੈਂਡ ਬੋਲਦਾ ਜੀ, ਰਾਜ। ਉਹ ਤੁਸੀਂ ਕਿੱਥੇ ਦੀਪ ਦੇ ਚੱਕਰਾਂ 'ਚ ਪੈ ਗਏ? ਉਹ ਤਾਂ ਸਿਰੇ ਦਾ ਲੁੱਚਾ ਬੰਦਾ, ਉਹ ਤਿੰਨ ਚਾਰ ਕੁੜੀਆਂ ਫਸਾਈ ਬੈਠਾ ਉਹ। ਉਹ ਤੁਸੀਂ ਐਂ ਕਰੋ, ਮੇਰੇ ਨਾਲ ਗੱਲ ਕਰ ਲਓ। ਆਪਾਂ ਐਂ ਕਰਦੇ ਆਂ, ਵੀਡੀਓ ਕਾਲ ਕਰੀਏ। ਉਹ ਮੈਂ ਪਵਾ ਦਿੰਦਾ ਤੁਹਾਨੂੰ ਨੈਟ ਪੈਕ। ਇੱਕ ਮਿੰਟ ਖੜੋ ਤੁਸੀਂ।
ਮੇਰੇ ਕੋ ਜਾਣਾ
ਆ ਚੈੱਕ ਕਰੋ ਜੀ, ਆ ਗਿਆ ਮੈਸੇਜ। ਆ ਲਓ ਜੀ, ਫਿਰ ਆ ਵੀਡੀਓ ਕਾਲ ਚੱਕੋ। ਹੈਲੋ ਜੀ।
Hello, thank you. ਆ ਨਵਾਂ ਨੰਬਰ ਆ ਮੇਰਾ, ਸੇਵ ਕਰ ਲਈ।